ਬਸੰਤ ਕੌਰ ਦੀ ਤੱਕਣੀ ਵਿੱਚ ਕੁਝ ਅਜਿਹਾ ਤੇਜ ਸੀ ਕਿ ਵੱਡੇ ਤੋਂ ਵੱਡੇ ਜਿਗਰੇ ਵਾਲਾ ਵੀ ਬਹੁਤਾ ਚਿਰ ਉਹਦੀਆਂ ਅੱਖਾਂ ਵਿੱਚ ਨਹੀਂ ਸੀ ਤੱਕ ਸਕਦਾ। ਤੁਸੀਂ ਸਮਝਦੇ ਓ ਮੈਂ ਸਵਰਨੀ ਨਾਲ ਈਰਖਾ ਕਰਦੀ ਸਾਂ? ਮੇਰੇ ਮਨ ਵਿੱਚ ਕੋਈ ਸਾੜਾ ਸੀ? ਨਹੀਂ, ਤੁਸੀਂ ਮੈਨੂੰ ਨਹੀਂ ਸਮਝ ਸਕੇ, ਸਮਝ ਸਕਦੇ ਵੀ ਨਹੀਂ। ਮੇਰੇ ਦਿਲ ਦੀ ਕੋਈ ਨਹੀਂ ਸਮਝ ਸਕਦਾ। ਓਹੋ, ਨਿਕਰਮਣ ਸਵਰਨੀ, ਵਿਚਾਰੀ ਦੀ ਜਵਾਨੀ ਭੰਗ ਦੇ ਭਾੜੇ ਗਈ। ਓਹੋ, ਮਰ ਗਏ ਅੱਲਾ ਦੇ ਲੋਕ, ਨਾ ਹਿਰਖ ਨਾ ਮਸੂਸ। ਬਸੰਤ ਕੌਰ ਅੱਖਾਂ ਪੂੰਝਦੀ ਉੱਠ ਕੇ ਸਹਿਜ-ਸਹਿਜ ਕਦਮ ਪੁੱਟਦੀ ਚਲੀ ਗਈ। ਉਸ ਵੇਲੇ ਉਹਦੇ ਅੰਦਰ ਆਪਣੇ ਨਾਲੋਂ ਸਵਰਨੀ ਦਾ ਦੁੱਖ ਵਧੇਰੇ ਸੀ। ਲੱਖਾ ਸਿੰਘ ਦਾ ਹੌਸਲਾ ਨਾ ਪਿਆ ਬਸੰਤ ਕੌਰ ਨੂੰ ਬਾਹੋਂ ਫੜ ਕੇ ਅਟਕਾ ਲੈਣ ਦਾ। ਕਿੰਨਾ ਚਿਰ ਉਹ ਉਸੇ ਤਰ੍ਹਾਂ ਲੇਟਿਆ ਛੱਤ ਵੱਲ ਵੇਖਦਾ ਰਿਹਾ। ਅੱਜ ਪਹਿਲੀ ਵਾਰ ਉਹਨੂੰ ਕੁਝ ਗਿਆਨ ਹੋਇਆ ਕਿ ਇਸ ਵਣਜ ਵਿੱਚੋਂ ਉਹਨੇ ਖੱਟਿਆ ਕੀ ਹੈ ਤੇ ਗੁਆਇਆ ਕੀ। ਅੱਧੀ ਕੁ ਰਾਤ ਨਾਲ ਰਾਜੋ ਆਈ। ਢੁੱਕਾ ਹੋਇਆ ਬੂਹਾ ਸਹਿਜ ਨਾਲ ਲਾਹ ਕੇ ਉਹ ਅੰਦਰ ਦਾਖ਼ਲ ਹੋਈ। ਲੱਖਾ ਸਿੰਘ ਨੇ ਇੱਕ ਨਜ਼ਰ ਉਹਦੇ ਉੱਤੇ ਮਾਰੀ ਤੇ ਫਿਰ ਛੱਤ ਵੱਲ ਤੱਕਣ ਲੱਗ ਪਿਆ। 10 ਮਿੰਟ ਰਾਜੋ ਬੁੱਤ ਬਣੀ ਸਾਹਮਣੇ ਖੜ੍ਹੀ ਰਹੀ। ਫਿਰ ਉਹ ਹੌਸਲਾ ਕਰਕੇ ਅੱਗੇ ਵਧ ਕੇ ਉਸੇ ਕੁਰਸੀ ਉੱਤੇ ਬਹਿ ਗਈ। ਅੱਧਾ ਘੰਟਾ ਉਹ ਲੱਖਾ ਸਿੰਘ ਦੇ ਚਿਹਰੇ ਵੱਲ ਵੇਖਦੀ ਰਹੀ। ਲੱਖਾ ਸਿੰਘ ਨੇ ਇੱਕ ਵਾਰ ਵੀ ਦੁਬਾਰਾ ਉਹਦੇ ਵੱਲ ਨਿਗਾਹ ਨਾ ਫੇਰੀ। ਉਹਦੇ ਚਿਹਰੇ ਉੱਤੇ ਪੈ ਰਹੇ ਪਛਤਾਵੇ ਦੇ ਪਰਛਾਵੇਂ ਸਾਫ਼ ਜ਼ਾਹਰ ਕਰ ਰਹੇ ਸਨ ਕਿ ਉਹ ਕਿਸੇ ਡੂੰਘੀ ਸੋਚ ਵਿੱਚ ਡੁੱਬਾ ਹੋਇਆ ਹੈ। ਅੱਜ ਕੋਈ ਗੱਲ ਹੋਈ ਏ? ਡਰਦੀ-ਡਰਦੀ ਰਾਜੋ ਨੇ ਪੁੱਛਿਆ। ਉਹ ਵੇਖ ਰਹੀ ਸੀ ਕਿ ਬਸੰਤ ਕੌਰ ਅੱਜ ਨਿੱਤ ਨਾਲੋਂ ਵਧੇਰੇ ਚਿਰ ਚੁਬਾਰੇ ਵਿੱਚ ਰਹੀ ਸੀ। ਹਾਂ, ਲੱਖਾ ਸਿੰਘ ਨੇ ਬਿਨਾਂ ਰਾਜੋ ਵੱਲ ਨਿਗਾਹ ਫੇਰਿਆਂ ਛੋਟਾ ਜਿਹਾ ਉੱਤਰ ਦਿੱਤਾ। ਫਿਰ ਦੋਹਾਂ ਵਿੱਚੋਂ ਕੋਈ ਨਹੀਂ ਬੋਲਿਆ। ਰਾਜੋ ਸਮਝ ਗਈ ਕਿ ਦੋਹਾਂ ਵਿੱਚ ਕੀ ਗੱਲਾਂ ਹੋਈਆਂ ਹੋਣਗੀਆਂ। 15 ਕੁ ਮਿੰਟ ਹੋਰ ਬਹਿ ਕੇ ਰਾਜੋ ਉੱਠ ਕੇ ਚਲੀ ਗਈ। ਲੱਖਾ ਸਿੰਘ ਫਿਰ ਵੀ ਕੁਝ ਨਾ ਬੋਲਿਆ। ਆਪਣੇ ਮੰਜੇ ਤੇ ਜਾ ਕੇ ਰਾਜੋ ਫੁੱਟ-ਫੁੱਟ ਕੇ ਰੋ ਪਈ। ਉਹ ਅੰਦਰ ਦੀਆਂ ਚੀਸਾਂ ਅੰਦਰੇ ਨਾ ਦਬਾ ਸਕੀ। ਉਹਦੇ ਹੱਡਕੋਰੇ ਉੱਚੀ-ਉੱਚੀ ਹਉਕੇ ਭਰਨ ਲੱਗ ਪਏ। ਛਾਤੀ ਵਿੱਚ ਸਾਹ ਮਿਆਉਣਾ ਔਖਾ ਹੋ ਗਿਆ ਸੀ। ਉਹਦੇ ਤੜਫਣ ਨਾਲ ਸਾਰਾ ਮੰਜਾ ਹਿੱਲ ਰਿਹਾ ਸੀ। ਉਹਦੇ ਨਾਲ ਲੱਗਵਾਂ ਡੁੱਡੇ ਦਾ ਮੰਜਾ ਸੀ। ਉਸ ਤੋਂ ਪਰੇ ਦੂਸਰੀ ਕੰਧ ਨਾਲ ਜਰਨੈਲ ਸੁੱਤਾ ਪਿਆ ਸੀ। ਘੱਟ ਤੋਂ ਘੱਟ ਰਾਜੋ ਉਸ ਨੂੰ ਸੁੱਤਾ ਪਿਆ ਹੀ ਸਮਝ ਰਹੀ ਸੀ। ਡੁੱਡਾ ਕੁਝ ਚਿਰ ਘੇਸਲ ਵੱਟ ਕੇ ਪਿਆ ਰਿਹਾ। ਉਹ ਜਾਗਦਾ ਪਿਆ ਵੀ ਸੁੱਤੇ ਹੋਣ ਦਾ ਬਹਾਨਾ ਕਰ ਰਿਹਾ ਸੀ। ਉਹਦਾ ਇਰਾਦਾ ਇਹ ਪ੍ਰਗਟ ਕਰਨਾ ਸੀ ਕਿ ਰਾਜੋ ਸਮਝੇ ਜਿਵੇਂ ਉਹਦੇ ਚੁਬਾਰੇ ਵਿੱਚ ਜਾਣ ਦਾ ਤੇ ਵਾਪਸ ਆਉਣ ਦਾ ਡੁੱਡੇ ਨੂੰ ਕੋਈ ਪਤਾ ਨਹੀਂ। ਅੰਤ ਡੁੱਡੇ ਤੋਂ ਨਾ ਰਿਹਾ ਗਿਆ। ਉਹਨੇ ਰਾਜੋ ਨੂੰ ਬਾਹੋਂ ਫੜ ਕੇ ਹਿਲਾਉਂਦਿਆਂ ਹਮਦਰਦੀ ਨਾਲ ਕਿਹਾ, ਕਮਲੀ ਹੋ ਗਈ ਏਂ? ਸਰਦਾਰ ਨੇ ਕਿਸੇ ਗੱਲੋਂ ਝਿੜਕ ਵੀ ਦਿੱਤਾ ਏ ਤਾਂ ਕੀ ਆਖ਼ਰ ਆ ਗਈ? ਸਾਨੂੰ ਆਪਣੀ ਔਕਾਤ ਨਹੀਂ ਭੁੱਲਣੀ ਚਾਹੀਦੀ। ਨਹੀਂ ਨਹੀਂ, ਸਰਦਾਰ ਨੇ ਮੈਨੂੰ ਕੁਝ ਨਹੀਂ ਆਖਿਆ। ਤੂੰ ਨਹੀਂ ਜਾਣਦਾ ਮੇਰੇ ਅੰਦਰ ਕੀ ਦੁੱਖ ਏ। ਕੋਈ ਨਹੀਂ ਜਾਣਦਾ, ਕੋਈ ਨਹੀਂ ਜਾਣਦਾ। ਉਹ ਵੀ ਉਸ ਸਤੀ ਦਾ ਸਰਾਫ ਕਿਸੇ ਨਾ ਕਿਸੇ ਨੂੰ ਜ਼ਰੂਰ ਲੈ ਲੱਥੇਗਾ। ਹਾਏ ਰੱਬਾ, ਮੈਨੂੰ ਚੁੱਕ ਲੈ, ਪਰ ਉਹਨੂੰ ਸੁਖੀ ਰੱਖ।
ਉਹਦਾ ਉਹਨੂੰ ਮੋੜ ਦੇ। ਰਾਜੋ ਹੱਥ ਜੋੜੀ ਬਸੰਤ ਕੌਰ ਦੇ ਹੱਕ ਵਿੱਚ ਅਰਦਾਸ ਕਰ ਰਹੀ ਸੀ। ਚੁੱਪ ਕਰ, ਜਵਾਨ ਪੁੱਤਰ ਕੋਲ ਸੁੱਤਾ ਪਿਆ ਈ, ਟੁੱਡੇ ਨੇ ਉਹਨੂੰ ਬਾਂਹ ਤੋਂ ਹਿਲਾਉਂਦਿਆਂ ਚੇਤਾਵਨੀ ਵਜੋਂ ਕਿਹਾ। ਰਾਜੋ ਚੁੱਪ ਕਰ ਗਈ। ਆਪਣੇ ਹੌਕਿਆਂ ਹਡਕੋਰਿਆਂ ਦਾ ਉਹਨੇ ਬਲਪੂਰਵਕ ਗਲਾ ਘੁੱਟ ਦਿੱਤਾ, ਪਰ ਬੇਆਵਾਜ਼ ਚੀਸਾਂ ਦਾ ਉਹ ਕੀ ਕਰਦੀ? ਸਾਰੀ ਰਾਤ ਉਹਨੇ ਤੜਫ਼-ਤੜਫ਼ ਕੇ ਕੱਟੀ। ਹਫ਼ਤਾ 10 ਦਿਨ ਹੋਰ ਗੁਜ਼ਰ ਗਏ। ਨਿੱਤ ਵਾਂਗ ਬਸੰਤ ਕੌਰ ਰੋਟੀ ਤੇ ਫਿਰ ਦੁੱਧ ਲੈ ਕੇ ਚੁਬਾਰੇ ਵਿੱਚ ਆਉਂਦੀ। ਉਹਦੇ ਚਿਹਰੇ ਤੋਂ ਇਉਂ ਭਾਸਦਾ ਸੀ ਜਿਵੇਂ ਕੋਈ ਗੱਲ ਹੋਈ ਹੀ ਨਹੀਂ, ਜਾਂ ਇਉਂ ਸਮਝੋ ਕਿ ਉਹਨੇ ਸਾਰੀਆਂ ਪੀੜਾਂ ਉੱਤੇ ਸਬਰ ਦਾ ਪਰਦਾ ਪਾ ਲਿਆ ਸੀ। ਉਹਦੇ ਹੌਸਲੇ ਵੱਲ ਵੇਖ ਕੇ ਕਹਿਣਾ ਪੈਂਦਾ ਹੈ ਕਿ ਜਿਹੜੇ ਜਰਨਾ ਜਾਣਦੇ ਹਨ, ਉਹ ਹੌਂਕੇ ਨਹੀਂ ਭਰਦੇ। ਇੱਕ ਦਿਨ ਹੌਸਲਾ ਕਰਕੇ ਲੱਖਾ ਸਿੰਘ ਨੇ ਬਸੰਤ ਕੌਰ ਦਾ ਹੱਥ ਫੜ ਕੇ ਕਿਹਾ, ਬਹਿ ਜਾ, ਜਾਣ ਦੇ ਗੁੱਸੇ ਨੂੰ, ਤੜਕੇ ਸੁਖਵਿੰਦਰ ਦੇ ਜਾਗਣ ਤੋਂ ਪਹਿਲਾਂ ਚਲੀ ਜਾਈਂ। ਉਹਨੇ ਖਿੱਚ ਕੇ ਬਸੰਤ ਕੌਰ ਨੂੰ ਮੰਜੇ ਦੀ ਪੈਂਦ 'ਤੇ ਬਿਠਾ ਲਿਆ। ਬਸੰਤ ਕੌਰ ਬਹਿ ਗਈ। 2 ਮਿੰਟ ਉਹ ਲੱਖਾ ਸਿੰਘ ਦੇ ਚਿਹਰੇ ਵੱਲ ਤੱਕਦੀ ਰਹੀ। ਅੰਤ ਉਹਨੇ ਹੱਥ ਜੋੜ ਕੇ ਤਰਲੇ ਭਰੀ ਸੁਰ ਵਿੱਚ ਕਿਹਾ, ਨਾਮੇ ਦੇ ਬਾਪੂ, ਜਨਾਨੀ ਦੀ ਵੀਹਰ ਕੋਈ ਨਹੀਂ ਹੁੰਦੀ, ਪਰ ਮੈਨੂੰ ਮੇਰੇ ਹਾਲ ਉੱਤੇ ਰਹਿਣ ਦੇ। ਤੁਹਾਡਾ ਸਰਦਾ ਏ, ਨਾ ਸਰਦਾ ਹੋਵੇ ਤਾਂ ਮੈਂ ਜਿਉਂਦੀ ਵੀ ਹਾਜ਼ਰ ਆਂ, ਮੋਈ ਵੀ ਹਾਜ਼ਰ ਆਂ। ਬੰਦੇ ਦਾ ਤਾਂ ਕਈ ਤਰ੍ਹਾਂ ਸਰ ਜਾਂਦਾ ਏ। ਲੱਖਾ ਸਿੰਘ ਨੇ ਬਸੰਤ ਕੌਰ ਦਾ ਹੱਥ ਛੱਡਦਿਆਂ ਮਰੋੜੇ ਨਾਲ ਕਿਹਾ, ਬਸ ਫਿਰ ਮੇਰੇ ਉੱਤੇ ਰਹਿਮ ਕਰ ਦਿਓ, ਮੇਰੇ ਹਾਲ 'ਤੇ ਤਰਸ ਖਾਓ। ਹੋਰ ਇਸ ਗੱਲ ਦੀ ਖਾਤਰ ਜਮ੍ਹਾਂ ਰੱਖੋ, ਮੈਂ ਤੁਹਾਨੂੰ ਕੋਈ ਉਲਾਂਭਾ ਨਹੀਂ ਦੁਆਉਂਦੀ। ਇਹ ਵਾਕ ਕਹਿੰਦਿਆਂ ਬਸੰਤ ਕੌਰ ਨੇ ਨੀਵੀਂ ਪਾ ਲਈ। ਫਿਰ ਕਿਸੇ ਵਿੱਚ ਵੀ ਕੁਝ ਕਹਿਣ ਦੀ ਹਿੰਮਤ ਨਾ ਰਹੀ। 10 ਕੁ ਮਿੰਟ ਬਸੰਤ ਕੌਰ ਉਵੇਂ ਨੀਵੀਂ ਪਾਈ ਬੈਠੀ ਰਹੀ। ਅੰਤ ਉਹ ਗੋਡੇ ਉੱਤੇ ਹੱਥ ਧਰ ਕੇ ਉੱਠੀ, ਜਿਵੇਂ ਮਹੀਨਿਆਂ ਦੀ ਬਿਮਾਰ ਹੋਵੇ। ਸਹਿਜ-ਸਹਿਜ ਕਦਮ ਗਿਣਦੀ ਉਹ ਬਾਹਰ ਨਿਕਲ ਗਈ। ਇੱਕ-ਇੱਕ ਪੌੜੀ ਉਹ ਸਾਹ ਲੈ ਕੇ ਉਤਰੀ। ਥੱਲੇ ਜਾ ਕੇ ਉਹ ਕੰਧ ਨਾਲ ਸਿਰ ਲਾ ਕੇ ਕਿੰਨਾ ਚਿਰ ਹੌਂਕੇ ਭਰਦੀ ਰਹੀ। ਲੱਖਾ ਸਿੰਘ ਉਹਦੇ ਪੈਰਾਂ ਦੀ ਆਵਾਜ਼ ਤੋਂ ਤੇ ਫਿਰ ਹਵਾ ਵਿੱਚ ਦਮ ਤੋੜਦੀਆਂ ਸਿਸਕੀਆਂ ਤੋਂ ਸਭ ਕੁਝ ਸਮਝ ਰਿਹਾ ਸੀ, ਪਰ ਉਹਦਾ ਹੌਸਲਾ ਨਾ ਪਿਆ ਕਿ ਉਹ ਮਗਰ ਜਾ ਕੇ ਉਹਦੇ ਹੰਝੂ ਪੂੰਝ ਸਕੇ। ਇਸ ਘਟਨਾ ਨੇ ਲੱਖਾ ਸਿੰਘ ਦੇ ਮਨ 'ਤੇ ਬੜਾ ਮਾਰੂ ਅਸਰ ਕੀਤਾ। ਉਹਦੇ ਸਵੈਮਾਨ ਉੱਤੇ ਬੜੀ ਭਾਰੀ ਸੱਟ ਲੱਗੀ। ਉਹ ਰਾਤ ਦਿਨ ਉਦਾਸ ਰਹਿਣ ਲੱਗਾ। ਉਦਾਸੀ ਨੂੰ ਦੂਰ ਜਾਂ ਘੱਟ ਕਰਨ ਵਾਸਤੇ ਉਹ ਸ਼ਰਾਬ ਪੀਣ ਬਹਿੰਦਾ ਤਾਂ ਵਧੇਰੇ ਪੀ ਜਾਂਦਾ। ਇਹ ਉਹਦੀ ਆਦਤ ਦੇ ਉਲਟ ਸੀ, ਪਰ ਉਹ ਐਸਾ ਕਰਨ ਲੱਗ ਪਿਆ। ਇੱਕ ਦੋ ਵਾਰ ਤਾਂ ਉਹ ਬੇਹੋਸ਼ ਹੋਣ ਤੱਕ ਪੀਂਦਾ ਰਿਹਾ। ਸਭ ਤੋਂ ਬੁਰੀ ਹਾਲਤ ਉਹਦੀ ਉਸ ਦਿਨ ਹੋਈ ਜਦ ਉਹਨੇ ਕੁਲਤਾਰ ਦੀ ਭੱਠੀ 'ਤੇ ਬਹਿ ਕੇ ਤੱਤੀ-ਤੱਤੀ ਪੀਤੀ। ਅਮਲੀ ਨੱਥਾ ਸਿੰਘ ਦਾ ਪੁੱਤਰ ਕੁਲਤਾਰ ਕਦੇ-ਕਦਾਈਂ ਘਰ ਦੀ ਕੱਢ ਲਿਆ ਕਰਦਾ ਸੀ। ਉਹ ਆਪਣੇ ਛੰਭ ਵਾਲੇ ਖੇਤ ਬੈਠਾ ਸ਼ਰਾਬ ਕੱਢ ਰਿਹਾ ਸੀ। ਉਦਾਸੀ ਵਿੱਚ ਫਿਰਦਾ-ਫਿਰਦਾ ਲੱਖਾ ਸਿੰਘ ਉੱਥੇ ਜਾ ਪੁੱਜਾ। "ਆ ਜਾ ਚਾਚਾ, ਲਾ ਲੈ ਗੱਫੇ, ਅੱਜ ਤਾਂ ਘਰ ਦੀ ਗੰਗਾ ਵਗਦੀ ਏ ਪਈ, ਲਾ ਲੈ ਟੁੱਬਾ।" ਕੁਲਤਾਰ ਨੇ ਸ਼ਾਹ ਨੂੰ ਸੁਲਾਹ ਮਾਰੀ। "ਕੁਲਤਾਰ, ਇੱਕ ਦੋ ਟੁੱਬੇ ਲਾਉਣ ਨਾਲ ਕੁਝ ਨਹੀਂ ਬਣਨਾ।
ਅੱਜ ਤਾਂ ਡੁੱਬਣ ਨੂੰ ਜੀਅ ਕਰਦਾ ਏ।" ਲੱਖਾ ਸਿੰਘ ਦੇ ਡਾਵਾਂ-ਡੋਲ ਮਨ ਵਿੱਚੋਂ ਆਵਾਜ਼ ਆਈ। "ਬਹਿ ਜਾ ਫਿਰ, ਵੇਲਾ ਕਿਹੜਾ ਵੇਂਹਦਾ ਏਂ? ਸਭ ਕੁਝ ਹਾਜ਼ਰ ਏ।" ਕੁਲਤਾਰ ਨੇ ਸ਼ਰਾਬੀਆਂ ਵਾਲੀ ਦਲੇਰੀ ਨਾਲ ਕਿਹਾ। ਲੱਖਾ ਸਿੰਘ ਭੋਏਂ 'ਤੇ ਸਾਫ਼ਾ ਸੁੱਟ ਕੇ ਬਹਿ ਗਿਆ। ਉਹਨੇ ਸੜਦੀ-ਬਲਦੀ ਪੀਣੀ ਸ਼ੁਰੂ ਕਰ ਦਿੱਤੀ। ਸੱਚਮੁੱਚ ਹੀ ਉਹ ਡੁੱਬਣ ਤੱਕ ਪਹੁੰਚ ਗਿਆ। ਉਹ ਪੀਂਦਾ-ਪੀਂਦਾ ਹੀ ਬੇਹੋਸ਼ ਹੋ ਕੇ ਡਿੱਗ ਪਿਆ। ਕੁਲਤਾਰ ਘਬਰਾ ਗਿਆ। ਉਹ ਸਭ ਕੁਝ ਵਿੱਚੇ ਛੱਡ ਕੇ ਲੱਖਾ ਸਿੰਘ ਦੇ ਹਾਲੀਆਂ ਕੋਲ ਭੱਜਾ ਗਿਆ। ਭਲੇ ਨੂੰ ਹਰਨਾਮ ਸਿੰਘ ਵੀ ਉੱਥੇ ਹੀ ਸੀ। ਥਿੜਕਦੀ ਜ਼ੁਬਾਨ ਵਿੱਚ ਕੁਲਤਾਰ ਨੇ ਸਾਰੀ ਕਹਾਣੀ ਕਹਿ ਸੁਣਾਈ। ਸੁਣ ਕੇ ਹਰਨਾਮ ਵੀ ਘਬਰਾ ਗਿਆ। ਉਹਨੇ ਕੁਲਤਾਰ ਦੇ ਨਾਲ ਜਾ ਕੇ ਵੇਖਿਆ ਤਾਂ ਲੱਖਾ ਸਿੰਘ ਬਿਲਕੁਲ ਬੇਹੋਸ਼ ਪਿਆ ਸੀ। ਉਹਦੇ ਮੂੰਹ ਵਿੱਚੋਂ ਝੱਗ ਵਗ ਰਹੀ ਸੀ। ਵੇਖ ਕੇ ਹਰਨਾਮ ਦੇ ਕਲੇਜੇ ਨੂੰ ਰੁੱਗ ਭਰਿਆ ਗਿਆ। ਪਰ ਹੌਸਲਾ ਹਾਰਨ ਨਾਲ ਕੁਝ ਨਹੀਂ ਸੀ ਬਣ ਸਕਦਾ। ਕੁਲਤਾਰ ਦੀ ਮਦਦ ਨਾਲ ਹਰਨਾਮ ਨੇ ਪਿਓ ਨੂੰ ਚੁੱਕ ਕੇ ਆਪਣੇ ਹਲਾਂ ਕੋਲ ਲਿਆਂਦਾ ਤੇ ਅਗਾਂਹ ਗੱਡ ਉੱਤੇ ਪਾ ਕੇ ਘਰ ਪਹੁੰਚਾਇਆ। ਵੇਖ ਕੇ ਬਸੰਤ ਕੌਰ ਦੀਆਂ ਭੁੱਬਾਂ ਨਿਕਲ ਗਈਆਂ। ਉਹ ਟੁੱਟੀ ਹੋਈ ਵੇਲ ਵਾਂਗ ਪਤੀ ਦੇ ਉੱਤੇ ਢਹਿ ਪਈ। ਸਾਰੇ ਘਰ ਵਿੱਚ ਤਰਥੱਲੀ ਮੱਚ ਗਈ। ਸਭ ਨੂੰ ਫ਼ਿਕਰ ਪੈ ਗਿਆ। ਲੱਖਾ ਸਿੰਘ ਦੀ ਹਾਲਤ ਬਹੁਤ ਮਾੜੀ ਸੀ। ਵੇਖ ਕੇ ਸੁਖਬੀਰ ਵੀ ਰੋਣ ਲੱਗ ਪਈ। ਰਾਜੋ ਦੋ ਕਦਮ ਹਟ ਕੇ ਖੜ੍ਹੀ ਰੋ ਰਹੀ ਸੀ। "ਬੇਬੇ, ਹੌਸਲਾ ਹਾਰਿਆਂ ਕੁਝ ਨਹੀਂ ਬਣਨਾ। ਤੁਸੀਂ ਬਾਪੂ ਨੂੰ ਦੁੱਧ ਘਿਓ ਦਿਓ ਤੇ ਘਿਓ ਦੀ ਮਾਲਸ਼ ਕਰੋ। ਮੈਂ ਭੱਜ ਕੇ ਸ਼ਹਿਰੋਂ ਡਾਕਟਰ ਲਿਆਉਂਦਾਂ।" ਹਰਨਾਮ ਸਿੰਘ ਨੇ ਸਭ ਨੂੰ ਧੀਰਜ ਦਿੰਦਿਆਂ ਕਿਹਾ। ਉਹ ਉਸੇ ਵੇਲੇ ਸ਼ਹਿਰ ਨੂੰ ਘੋੜੀ ਭਜਾ ਗਿਆ। ਸੁਖਬੀਰ ਨੇ ਕੋਸੇ-ਕੋਸੇ ਦੁੱਧ ਵਿੱਚ ਘਿਓ ਪਾ ਕੇ ਲੈ ਆਂਦਾ। ਚਮਚੇ ਨਾਲ ਬਸੰਤ ਕੌਰ ਨੇ ਮੂੰਹ ਵਿੱਚ ਪਾਉਣ ਦਾ ਯਤਨ ਕੀਤਾ। ਕੁਝ ਸੰਘ ਤੱਕ ਅੱਪੜਿਆ ਤੇ ਕੁਝ ਵਰਾਛਾਂ ਰਾਹੀਂ ਬਾਹਰ ਵਗ ਗਿਆ। "ਸੁਖਬੀਰ, ਇੱਕ ਭਾਂਡੇ ਵਿੱਚ ਪਾਣੀ ਤੇ ਸਾਫ਼ ਕੱਪੜਾ ਲਿਆ।" ਆਪਣੇ ਆਪ 'ਤੇ ਕੁਝ ਕਾਬੂ ਪਾ ਕੇ ਬਸੰਤ ਕੌਰ ਨੇ ਨੂੰਹ ਨੂੰ ਹੁਕਮ ਕੀਤਾ। ਇੱਕ ਮਿੰਟ ਵਿੱਚ ਦੋਵੇਂ ਚੀਜ਼ਾਂ ਆ ਗਈਆਂ। ਬਸੰਤ ਕੌਰ ਪਾਣੀ ਨਾਲ ਕੱਪੜਾ ਭਿਉਂ-ਭਿਉਂ ਕੇ ਲੱਖਾ ਸਿੰਘ ਦੇ ਮੱਥੇ 'ਤੇ ਰੱਖਣ ਲੱਗੀ। ਸਾਰੇ ਸਿਰ 'ਤੇ ਵੀ ਉਹਨੇ ਗਿੱਲਾ ਕੱਪੜਾ ਧਰ ਦਿੱਤਾ। "ਸੁਖਬੀਰ, ਇੱਕ ਕੱਪੜੇ ਵਿੱਚ ਇੰਨਾ ਕੁ ਸੂੜਾ ਪਾ ਕੇ ਲਿਆ।" ਰਾਜੋ ਨੇ ਹੱਥ ਨਾਲ ਇਸ਼ਾਰਾ ਕਰਦਿਆਂ ਕਿਹਾ। "ਨਾਲੇ ਕੈਂਹ ਦਾ ਕੌਲ ਤੇ ਮਾਸਾ ਕੁ ਘਿਓ ਲੈ ਆ।" ਇੱਕ ਮਿੰਟ ਵਿੱਚ ਸੁਖਬੀਰ ਸਭ ਕੁਝ ਲੈ ਆਈ। "ਲੈ ਤੂੰ ਪਾਸੇ 'ਤੇ ਬਹਿ ਕੇ ਘਿਓ ਨਾਲ ਹੱਥਾਂ ਦੀਆਂ ਤਲੀਆਂ ਝੱਸ ਤੇ ਮੈਂ ਪੈਰਾਂ ਦੀਆਂ ਝੱਸਦੀ ਆਂ।" ਰਾਜੋ ਨੇ ਉਹਦੇ ਹੱਥੋਂ ਛਾਣ ਵਾਲੀ ਪੋਟਲੀ ਫੜਦਿਆਂ ਕਿਹਾ। ਸੁਖਬੀਰ ਨੇ ਕੁਰਸੀ ਖਿੱਚ ਕੇ ਮੰਜੇ ਦੇ ਨੇੜੇ ਕਰ ਲਈ। ਉਹ ਘਿਓ ਲਾ ਕੇ ਕੈਂਹ ਦੇ ਕੌਲ ਨਾਲ ਲੱਖਾ ਸਿੰਘ ਦੇ ਹੱਥਾਂ ਦੀਆਂ ਤਲੀਆਂ ਝੱਸਣ ਲੱਗ ਪਈ। ਰਾਜੋ ਪੈਂਦ ਵੱਲ ਪੀੜ੍ਹੀ 'ਤੇ ਬਹਿ ਕੇ ਪੈਰਾਂ ਵਿੱਚ ਸੂੜੇ ਦੀ ਝਾਸ ਕਰਨ ਲੱਗ ਪਈ। ਬਸੰਤ ਕੌਰ ਪਤੀ ਦੇ ਸਰ੍ਹਾਣੇ ਵੱਲ ਬੈਠੀ ਪਾਣੀ ਵਿੱਚ ਭਿਉਂ-ਭਿਉਂ ਕੇ ਟਾਕੀਆਂ ਬਦਲ ਰਹੀ ਸੀ। ਉਹਦੀਆਂ ਅੱਖਾਂ ਬੰਦ ਸਨ, ਪਰ ਬੰਦ ਸੋਮਿਆਂ ਵਿੱਚੋਂ ਵੀ ਪਾਣੀ ਝਰ ਰਿਹਾ ਸੀ।
ਰਾਜੋ ਦੀ ਨਜ਼ਰ ਬਸੰਤ ਕੌਰ ਦੇ ਚਿਹਰੇ ਉੱਤੇ ਟਿਕੀ ਹੋਈ ਸੀ। ਉਹਦੇ ਅੰਦਰੋਂ ਉਬਾਲ ਉੱਠਿਆ ਤੇ ਉਹ ਇੱਕੇ ਵਾਰ ਭੁੱਬ ਮਾਰ ਕੇ ਰੋ ਪਈ। "ਸਰਦਾਰਨੀ!" ਉਹਨੇ ਚੀਕ ਕੇ ਕਿਹਾ, "ਮੇਰੀਆਂ ਅੱਖਾਂ ਸਾਹਮਣੇ ਰੋ ਨਾ, ਮੈਂ ਤੇਰਾ ਰੋਣਾ ਨਹੀਂ ਸਹਿ ਸਕਦੀ। ਰੱਬ ਤੇਰਾ ਸੁਹਾਗ ਕਾਇਮ ਰੱਖੇ, ਉਹਨੇ ਇੱਕ ਜਾਨ ਈ ਲੈਣੀ ਏ ਤਾਂ ਮੈਂ ਹਾਜ਼ਰ ਆਂ।" ਤੇ ਉਹ ਪੈਂਦ ਉੱਤੇ ਮੱਥਾ ਰੱਖ ਕੇ ਸਿਰ ਮਾਰਨ ਲੱਗ ਪਈ। ਰਾਜੋ ਮੈਨੂੰ ਚੁੱਪ ਕਰਾਉਂਦੀ, "ਤੂੰ ਆਪ ਕੀ ਕਰਦੀ ਏਂ? ਗੁਰੂ ਅੱਗੇ ਹੱਥ ਜੋੜੋ, ਉਹ ਸਾਰਿਆਂ ਦੀ ਰੱਖ ਲਵੇ, ਉਹ ਇੱਕ ਵਾਰ ਇਹਨਾਂ ਦੀ ਜਾਨ ਬਖ਼ਸ਼ ਦੇਵੇ, ਮੁੜ ਕੇ ਮੈਂ ਘਰੋਂ ਬਾਹਰ ਨਹੀਂ ਜਾਣ ਦਿਆਂਗੀ। ਹੱਥ ਜੋੜੋ ਸਾਰੇ।" ਬਸੰਤ ਕੌਰ ਨੇ ਆਪ ਵੀ ਹੱਥ ਜੋੜ ਕੇ ਸਿਰ ਝੁਕਾ ਦਿੱਤਾ। ਬਸੰਤ ਕੌਰ ਸਿਰਹਾਣੇ ਵਾਲੇ ਮੰਜੇ ਦੇ ਉੱਤੇ ਹੀ ਬੈਠੀ ਸੀ। ਸੱਜੀ ਲੱਤ ਉਹਨੇ ਨਿੱਸਲ ਕੀਤੀ ਹੋਈ ਸੀ। ਡਰਦਾ ਡਰਦਾ ਕੁਲਤਾਰ ਨੇੜੇ ਆਇਆ ਤੇ ਬਸੰਤ ਕੌਰ ਦਾ ਪੈਰ ਫੜ ਕੇ ਰੋਣ ਲੱਗ ਪਿਆ। ਸਿਰ ਉਹਨੇ ਬਸੰਤ ਕੌਰ ਦੇ ਪੈਰ ਉੱਤੇ ਟਿਕਾ ਦਿੱਤਾ। "ਚਾਚੀ, ਤੂੰ ਮੇਰੀ ਮਾਂ ਏਂ, ਤੂੰ ਮੇਰੀ ਗੁਰੂ ਏਂ, ਮੈਨੂੰ ਤੇਰੇ ਪਿੰਡੇ ਦੀ ਮਾਰ ਵੱਜੇ ਜੇ ਮੇਰੇ ਵਿੱਚ ਕੋਈ ਮੈਲ ਹੋਵੇ। ਚਾਚੇ ਨੇ ਆਪ ਮੰਗ ਕੇ ਪੀਤੀ, ਮੈਂ ਨਾਂਹ ਨਹੀਂ ਸਾਂ ਕਰ ਸਕਦਾ। ਇਹ ਤੱਤੀ-ਤੱਤੀ ਪੀਂਦਾ ਗਿਆ, ਪੀਂਦਾ ਗਿਆ ਤੇ ਅੰਤ ਬੇਹੋਸ਼ ਹੋ ਕੇ ਡਿੱਗ ਪਿਆ। ਮੇਰਾ ਕੋਈ ਦੋਸ਼ ਨਹੀਂ ਜੇ। ਮੈਂ ਗਊ ਵਰਗਾ ਜੇ ਚਾਚੀ, ਮੇਰੇ ਸਿਰ ਕੋਈ ਇਲਜ਼ਾਮ ਨਾ ਲਾਇਓ।" ਕੁਲਤਾਰ ਡਰਦਾ ਮਾਰਿਆ ਥਰ-ਥਰ ਕੰਬੀ ਜਾ ਰਿਹਾ ਸੀ। "ਕੁਲਤਾਰ, ਕਿਸੇ ਸਿਰ ਦੋਸ਼ ਨਹੀਂ, ਕੋਈ ਇਲਜ਼ਾਮ ਨਹੀਂ, ਦੋਸ਼ ਏ ਮੇਰਾ, ਮੇਰੇ ਭਾਗਾਂ ਦਾ। ਸਾਰੇ ਗੁਰੂ ਮਹਾਰਾਜ ਅੱਗੇ ਹੱਥ ਜੋੜੋ, ਉਹ ਬੌੜੀ ਕਰੇਗਾ। ਮੇਰਾ ਗਰੀਬਣੀ ਦਾ ਆਸਰਾ ਓਹਾ ਏ, ਇੱਕ ਓਹਾ।" ਬਸੰਤ ਕੌਰ ਨੇ ਬੜੇ ਧੀਰਜ ਨਾਲ ਕਿਹਾ। ਉਹਦਾ ਚਿਹਰਾ ਬੜਾ ਸ਼ਾਂਤ ਤੇ ਗੰਭੀਰ ਸੀ, ਪਰ ਰੁਕ-ਰੁਕ ਕੇ ਅੱਖਾਂ ਵਿੱਚੋਂ ਹੰਝੂ ਵਗ ਰਹੇ ਸਨ।
Please like, share and subscribe.